ਸੰਗਤਾਂ ਕਿੰਨਾ ਲਾਡ ਕਰਦੀਆਂ ਪਿਆਰ ਕਰਦੀਆਂ ਨੇ ਇੱਕ ਵਾਰ ਕੋਈ ਬਾਬਾ ਜੀ ਦਾ ਬਣ ਜਾਵੇ ਗੁਰਮੁਖੋ ਫਿਰ ਬਾਬਾ ਜੀ ਉਹਦੀ ਬਾਣ ਨਹੀਂ ਛੱਡਦੇ ਜੀ ਇੱਕ ਵਾਰ ਬਣ ਜਾਵੇ ਸੀ ਕੋਈ ਕੁਦਰਤੀ ਮੈਨੂੰ ਯਾਦ ਆ ਗਿਆ ਇਹ ਕਈ ਵੇ ਤੁਸੀਂ ਸ਼ਾਇਦ ਜਿਗਰ ਸੁਣਿਆ ਵੀ ਹੋ ਦबई ਦਾ ਕਈ ਨੇ ਪੜਿਆ ਵੀ ਹੋਵੇਗਾ ਸੁਣਿਆ ਵੀ ਹੋਵੇਗਾ ਦबई ਦਾ ਗੁਰਮੁਖੋ ਇੱਕ ਸਿੰਘ ਗੁਰਮੁਖੋ ਸਿੱਖ ਵੀਰ ਕਾਰੋਬਾਰ ਕਰਦਾ ਹੈ ਛੜਦਾ ਹੈ ਬਾਬਾ ਦੀਪ ਸਿੰਘ ਜੀ ਦੇ ਕਾਰੋਬਾਰ ਕਰਦੇ ਆ ਕਰਦੇ ਆ ਕੋਈ ਕਾਰੋਬਾਰ ਦੇ ਘਾਟੇ ਪੈ ਗਏ ਕੁਝ ਹੁਣ ਕਾਰੋਬਾਰ ਦੇ ਘਾਟੇ ਪੈ ਰਹੇ ਨੇ ਤੇ ਕੁਝ ਨਾਲ ਦੇ ਸੱਜਣ ਉਹ ਕਹਿੰਦੇ ਇਹਦਾ ਕੋਈ ਉਪਾਅ ਕਰਨਾ ਤੂੰ ਕਿਸੇ ਸਿਆਣੇ ਨੂੰ ਪੁੱਛ ਲੈ ਤੂੰ ਤੈਨੂੰ ਕਾਰੋਬਾਰ ਤੇ ਘਾਟੇ ਪੈ ਰਹੇ ਨੇ ਉਹ ਕਹਿੰਦਾ ਨਹੀਂ ਕਹਿੰਦਾ ਕੋਈ ਨਹੀਂ ਘਾਟੇ ਵਾਦੇ ਚੱਲਦੇ ਰਹਿੰਦੇ ਨੇ ਹੁਣ ਗੱਲ ਸੁਣਿਓ ਕੀ ਕਹਿੰਦਾ ਕੋਈ ਨਹੀਂ ਘਾਟੇ ਵਾਦੇ ਚੱਲਦੇ ਦਿੰਦੇ ਨੇ ਹੁਣ ਕਾਰੋਬਾਰ ਦਿਨਾਂ ਦਿਨ ਡਾਊਨ ਹੁੰਦਾ ਪਿਆ ਹੈ ਉਹ ਫਿਰ ਨਾਲ ਦੇ ਸੱਜਣ ਆਖ ਨੇ ਕਹਿੰਦੇ ਤੈਨੂੰ ਆ ਆਪਾਂ ਲੈ ਕੇ ਚਲਦੇ ਆ ਇੱਥੋਂ ਬਾਡਰ ਤੇ 380 ਕਿਲੋਮੀਟਰ ਹੈ ਇੱਥੋਂ ਬਾਡਰ ਦੇ ਕੋਲ ਇੱਕ ਮੁਸਲਮਾਨ ਸਿਆਣਾ ਹੈ ਉਹ ਕੋਈ ਮੰਤਰ ਪੜਦਾ ਹੈ ਤੇ ਉਹ ਕਾਰੋਬਾਰ ਫਿਰ ਚੱਲ ਜਾਂਦਾ ਹੈ ਉਹ ਬੜਾ ਸਿਆਣਾ ਹੈ ਪਹਿਲਾਂ ਤੇ ਇਹ ਨਾਲ ਨੁਕਰ ਕਰਦਾ ਰਿਹਾ ਕੋ ਨਾਲਦਿਆਂ ਨੇ ਫਿਰ ਜੁੜ ਜੋੜ ਪਾਇਆ ਬੜਾ ਸਿਆਣਾ ਹੈ ਤੁਹਾਨੂੰ ਪਤਾ ਕਈ ਵੇ ਘਰ ਤੇ ਕੋਈ ਪ੍ਰੋਬਲਮ ਹੋਵੇ ਨਾ ਕਈ ਵੇ ਅੰਡੀ ਗਵੰਡੀ ਉਹ ਬੀਬੀਆਂ ਕਹਿਣਾ ਸ਼ੁਰੂ ਕਰ ਦਿੰਦੀਆਂ ਤੂੰ ਫਲਾਣੇ ਕੋਲ ਜਾ ਲੈ ਕੋਈ ਨਹੀਂ ਤੇਰਾ ਮਸਲਾ ਹੱਲ ਹੋ ਜਾਊਗਾ ਜਿੱਦੜੇ ਧੀ ਦੇ ਸੰਯੋਗ ਨਹੀਂ ਖੁੱਲੇ ਤੈਨੂੰ ਆ ਲੈ ਕੇ ਜੱਲਾ ਉੱਥੇ ਸੰਯੋਗ ਖਲ ਜਾਣਗੇ ਗਲਤ ਪਾਸੇ ਲੈ ਜਾਂਦੇ ਨੇ ਉਹ ਨਾਲ ਦੇ ਮਿੱਤਰਾਂ ਨੇ ਗੁਰਮੁਖੋ ਜੋੜ ਪਾਇਆ ਇੱਕ ਕਿ ਤੂੰ ਜਾਂਦਾ ਸੀ ਇੱਥੇ ਗੁਰਮੁਖੋ ਜਾਣ ਪਛਾਨ ਵਾਲਾ ਉਹਨੇ ਨੂੰ ਮਨਾ ਲਿਆ ਜੀ ਗੱਡੀ ਕੀਤੀ 380 ਕਿਲੋਮੀਟਰ ਬਾਰਡਰ ਤੇ ਗਏ ਗੁਰਮੁਖੋ ਉੱਥੇ ਜਾ ਕੇ ਬੈਠੇ ਨੇ ਹੋਰ ਵੀ ਕਈ ਆਏ ਉਪਾਅ ਕਰਨ ਵਾਸਤੇ ਅਕੀਰ ਤੇ ਉਹ ਮੁਸਲਮਾਨ ਆਖਣ ਲੱਗਾ ਸਿਆਣਾ ਕਹਿੰਦਾ ਕੱਲ ਨੂੰ ਆਇਓ ਤੁਸੀਂ ਕਹਿੰਦੇ ਇੰਨੀ ਦੂਰੋਂ ਆਏ ਆਪਾਂ ਕਹਿੰਦਾ ਜੀ ਜੇ ਇਹ ਮਸਲਾ ਹੱਲ ਕਰਨਾ ਤੇ ਕੱਲ ਨੂੰ ਆਇਓ ਫਿਰ ਫਿਰ ਭੱਗਾ ਵਾਲਿਓ ਵਾਪਸ ਚਲੇ ਗਏ ਅਗਲੇ ਦਿਨ ਫਿਰ ਗਏ 380 ਕਿਲੋਮੀਟਰ ਜਾ ਕੇ ਕੁਝ ਸਮਾਂ ਬੈਠੇ ਫਿਰ ਉਹ ਮੁਸਲਮਾਨ ਸਿਆਣਾ ਫਿਰ ਆਖਣ ਲੱਗਦਾ ਵੀ ਤੁਸੀਂ ਕੱਲ ਨੂੰ ਆਇਓ ਤੁਹਾਡਾ ਅੱਜ ਮਸਲਾ ਹੱਲ ਨਹੀਂ ਹੋਣਾ ਕੱਲ ਨੂੰ ਤੁਹਾਡਾ ਮਸਲਾ ਹੱਲ ਕਰਾਂਗਾ ਉਹ ਕਹਿੰਦੇ ਨਹੀਂ ਦਰੂ ਆਏ ਗੱਡੀ ਤੇਲ ਪਾਉਣ ਵਾਸਤੇ ਪੈਸੇ ਵੀ ਨਹੀਂ ਹੈਗੇ ਕਿਸੇ ਕੋ ਪੈਸੇ ਲੈ ਕੇ ਆਏ ਆ ਮਸਲਾ ਹੱਲ ਕਰੋ ਕਹਿੰਦਾ ਜੇ ਤਾਂ ਮਸਲਾ ਹੱਲ ਕਰੋ ਨਾ ਫਿਰ ਕੱਲ ਨੂੰ ਆਇਓ ਫਿਰ ਵਾਪਸ ਚਲੇ ਕੇ ਦੂਜੇ ਦਿਨ ਵੀ ਹੁਣ ਤੀਜੇ ਦਿਨ ਚੜਿਆ ਜੀ ਹੁਣ ਤੀਜੇ ਦਿਨ ਫਿਰ ਇੱਕ ਉਹ ਸਿੱਖ ਵੀ ਸਾਡਾ ਇੱਕ ਨਾਲ ਦਾ ਸੱਜਣ ਉਹਦਾ ਉਧਰ ਦਾ ਫਿਰ ਨਾਲ ਗੱਡੀ ਜਾਂਦੇ ਨੇ ਕਿ ਨੁਕੋ ਪੈਸੇ ਵੀ ਗੋਲ ਨਹੀਂ ਹੈਗੇ ਕਿਸੇ ਕੋਲ ਪੈਸੇ ਉਧਾਰੇ ਲਈ ਗੱਡੀ ਚੇਲ ਪਵਾਇਆ ਆ ਤੀਜੇ ਦਿਨ ਜਦੋਂ ਪਹੁੰਚੇ ਨਾ ਉੱਥੇ ਅਜੇ ਦੋਵੇਂ ਜਣੇ ਅੰਦਰ ਐਂਟਰੀ ਹੋਏ ਨੇ ਜਿੱਥੇ ਗੁਰਮੁਖੋ ਸਿਆਣਾ ਬੈਠਦਾ ਹੈ ਅੰਦਰ ਐਂਟਰੀ ਹੋਏ ਨੇ ਤੇ ਕੀ ਵੇਖਦੇ ਨੇ ਗੁਰਮੁਖੋ ਅੱਜ ਉਹ ਮੁਸਲਮਾਨ ਸਿਆਣਾ ਹਿੱਲਿਆ ਆਇਆ ਸਰਾਈ ਪਸੀਨਾ ਪਸੀਨੀ ਹੋਇਆ ਪਸੀਨਾ ਪਸੀ ਹਿੱਲਿਆ ਆਇਆ ਸਰਾਈ ਆਪਣੇ ਬੰਦਿਆਂ ਨੂੰ ਅੱਖ ਲੱਗਾ ਇਹਨਾਂ ਨੂੰ ਜਲਦੀ ਬਾਹਰ ਕੱਢੋ ਇਹਨਾਂ ਨੂੰ ਉੱਥੋਂ ਭੇਜ ਦਿਓ ਉੱਥੋਂ ਇਹਨਾਂ ਨੂੰ ਕਹਿੰਦਾ ਦੋ ਦਿਨ ਅੱਗੇ ਆਏ ਆ ਅਸਾਨੂੰ ਬਾਹਰ ਕੱਢੀ ਜਾ ਰਹੇ ਹੋ ਕਹਿੰਦਾ ਜਲਦੀ ਕਰੋ ਇਹਨਾਂ ਨੂੰ ਬਾਹਰ ਕੱਢੋ ਇੱਥੋਂ ਉਹ ਸਾਰਾ ਨਾ ਥਿਲੇ ਆਇਆ ਮੁਸਲਮਾਨ ਸਿਆਣਾ ਜਿਹੜਾ ਪਸੀਨਾ ਪਸੀਨੀ ਹੋਇਆ ਪਿਆ ਦੋਵੇਂ ਆਨੇ ਬਾਹਰ ਆਏ ਗੱਡੀ 'ਚ ਬੈਠੇ ਨੇ ਜਿਹੜਾ ਨਾਲ ਦਾ ਸੀ ਨਾ ਉਹ ਸਿੱਖ ਵੀਰ ਨੂੰ ਅੱਖ ਨਾਲ ਕਹਿੰਦਾ ਤੂੰ ਇੱਥੇ ਗੱਡੀ 'ਚ ਬੈਠੇ ਮੈਂ ਪੁੱਛ ਕੇ ਆਵਾ ਸਾਰੇ ਨੇ ਮਸਲੇ ਹੱਲ ਕਰਦਾ ਏ ਮੁਸਲਮਾਨ ਫਕੀਰ ਮੁਸਲਮਾਨ ਸਿਆਣਾ ਕਿ ਸਾਨੂੰ 2 ਦਿਨ ਪਹਿਲਾਂ ਬੁਲਾ ਲਿਆ ਅੱਜ ਤੀਜੇ ਦਿਨ ਬੁਲਾ ਲਿਆ ਤੇ ਦੂਰੋਂ ਕਹਿੰਦਾ ਨਾਲ ਬਾਹਰ ਕੱਢ ਦਿਓ ਵਾਪਸ ਭੇਜ ਦਿਓ ਉਹਨਾਂ ਨੂੰ ਕਿੰਨਾ ਇੱਥੇ ਬੈਠ ਨੂੰ ਮੈਂ ਪੁੱਛ ਕਿ ਆਵਾ ਇਹਨਾਂ ਨੂੰ ਹੁਣ ਭਾਗਾ ਵਾ ਲਿਓ ਉਹ ਅੰਦਰ ਗਿਆ ਜਾ ਕੇ ਅੱਖ ਲੈ ਕਹਿੰਦਾ ਜੀ ਕੀ ਗੱਲ 2 ਦਿਨ ਪਹਿਲਾਂ ਤੁਸੀਂ ਤੁਹਾਨੂੰ ਵਾਪਸ ਭੇਜਿਆ ਅੱਜ ਤੀਜੇ ਦਿਨ ਆਏ ਆ ਫਿਰ ਸਾਨੂੰ ਵਾਪਸ ਭੇਜ ਰਹੇ ਹੋ ਸਾਡਾ ਮਸਲਾ ਕਿਹੜੀ ਹੱਲ ਕੀਤਾ ਅਸੀਂ ਕਿਸੇ ਕੋਲ ਪੈਸੇ ਉਧਾਰੇ ਲੈ ਕੇ ਨਾ ਤੇਲ ਪਵਾਇਆ ਗੱਡੀ ਚ ਤਾਂ ਮੇਰਾ ਮਿੱਤਰ ਕੀ ਸੋਚੇਗਾ ਕਿ ਕਿਹੋ ਜਿਹੇ ਬੰਦੇ ਕੋਲ ਲੈ ਗਿਆ ਮਸਲਾ ਹੱਲ ਵੀ ਨਹੀਂ ਕੀਤਾ ਤਿੰਨ ਦਿਨ ਬਲਾ ਵੀ ਲਿਆ ਤਾਂ ਅਗੋਂ ਉਹ ਮੁਸਲਮਾਨ ਸਿਆਣਾ ਪਤਾ ਕੀ ਕਹਿੰਦਾ ਕਹਿੰਦਾ ਇਹਦਾ ਮਸਲਾ ਮੈਂ ਨਹੀਂ ਹੱਲ ਕਰ ਸਕਦਾ ਕਹਿੰਦਾ ਕਿਉਂ ਕਿੰਨਿਆਂ ਇਹ ਤੁਸੀਂ ਮਸਲੇ ਹੱਲ ਕਰਦੇ ਹੋ ਇਹਦਾ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ ਤੁਸੀਂ ਕਹਿੰਦਾ ਤੈਨੂੰ ਵਾਕਿਆ ਨਾ ਇਹਦਾ ਮਸਲਾ ਮੈਂ ਹੱਲ ਕਰ ਨਹੀਂ ਸਕਦਾ ਕਹਿੰਦੇ ਕਿਉਂ ਕਹਿੰਦੇ ਜਦੋਂ ਇਹ ਆਉਂਦਾ ਨਾ ਅੱਜ ਵੀ ਜਦੋਂ ਆਇਆ ਅੰਦਰ ਐਂਟਰੀ ਹੋਣ ਲੱਗਾ ਮੈਨੂੰ ਪਤਾ ਕੌਣ ਹੈ ਇਹਦੇ ਪਿਛਲੇ ਪਾਸੇ ਖੱਬੇ ਹੱਥ ਉਹਦੇ ਸੀਸ ਹੈ ਤੇ ਸੱਜੇ ਹੱਥ ਖੰਡਾ ਹੈ ਧਰ ਤੇ ਸੀਸ ਹੈਗਾ ਹੀ ਨਹੀਂ ਉਹਦੇ ਖੱਬੇ ਹੱਥ ਨੇ ਆਪਣਾ ਸੀਸ ਫੜਿਆ ਆ ਤੇ ਸੱਜੇ ਹੱਥ ਖੰਡਾ ਫੜਿਆ ਪਿਛਲੇ ਪਾਸੇ ਖਲੋਤਾ ਹੋ ਸਾਤ ਸ੍ਰੀ ਅਕਾਲ ਇਹਦੇ ਪਿਛਲੇ ਪਾਸੇ ਉਹ ਖਲੋਤਾ ਜਿਹਦੇ ਧਰ ਤੇ ਸੀਸ ਹੈ ਹੀ ਨਹੀਂ ਬੋਲੇ ਜਦਾ ਪਿਆ ਉਹਨੂੰ ਵੇਖ ਕੇ ਮੇਰਾ ਸੀਰ ਕੰਬਣਾ ਸ਼ੁਰੂ ਹੋ ਜਾਂਦਾ ਉਹਦੇ ਕੋਲ ਮੈਨੂੰ ਡਰ ਲੱਗਦਾ ਇਸ ਕਰਕੇ ਮੈਂ ਐਦਾ ਮਸਲਾ ਹੱਲ ਨਹੀਂ ਕਰ ਸਕਦਾ ਉਹ ਬੰਦਾ ਫਿਰ ਗੱਡੀ 'ਚ ਗਿਆ ਜਾ ਕੇ ਦੱਸਿਆ ਕਹਿੰਦਾ ਕੀ ਕੀ ਗਿਆ ਉਹਨੇ ਕਹਿੰਦਾ ਉਹ ਕਹਿੰਦਾ ਉਹਨੇ ਆ ਗਿਆ ਜਿਹੜਾ ਇਹਦੇ ਨਾਲ ਆਉਂਦਾ ਹੈ ਨਾ ਕੋਈ ਮੈਨੂੰ ਪਤਾ ਨਹੀਂ ਕੌਣ ਹੈ ਇਹਦੇ ਪਿਛਲੇ ਪਾਸੇ ਖਲੋਤਾ ਹੁੰਦਾ ਉਹਦੇ ਧਰਤੇ ਸੀਸ ਹੈ ਹੀ ਨਹੀਂ ਉਹਦੇ ਵੱਲ ਵੇਖ ਕੇ ਮੈਨੂੰ ਡਰ ਲੱਗਦਾ ਖੱਬੇ ਹੱਥ 'ਚ ਸੀਸ ਹੁੰਦਾ ਸੱਜੇ ਹੱਥ ਖੰਡਾ ਹੁੰਦਾ ਉਹਦੇ ਉਹਦੇ ਵੱਲ ਵੇਖ ਕੇ ਮੈਨੂੰ ਡਰ ਲੱਗਦਾ ਤੇ ਗੁਰਮਖੋ ਉਹ ਸਿੱਖ ਵੀਰ ਉੱਚੀ ਚੀਂ ਰੋਣ ਲੱਗ ਪਿਆ ਤੇ ਹਸਤੇ ਰੋਂਦਾ ਹੀ ਆਇਆ ਕਿੰਦਾ ਇਹ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੁਹਾਨੂੰ ਛੱਡ ਕੇ ਕਿੱਧਰ ਤੁਰ ਪਿਆ ਤੁਸੀਂ ਮੇਰੇ ਨਾਲ ਲੈਂਦੇ ਹੋ ਹਰ ਸਮੇ ਮੇਰੇ ਨਾਲ ਬਾਬਾ ਦੀਪ ਸਿੰਘ ਮੇਡੀਆਂ ਭੁੱਲਾ ਬਖਸ਼ ਲਿਓ ਫੇ ਧੰਨ ਬਾਬਾ ਦੀਪ ਸਿੰਘ ਜੀ ਮੈਂ ਕੁਰਾਏ ਪੈ ਗਿਆ ਮੈਨੂੰ ਬਖਸ਼ ਲਿਓ ਧੰਨ ਬਾਬਾ ਦੀਪ ਸਿੰਘ ਜੀ ਮੈਂ ਭੁੱਲ ਕਰ ਬੈਠਿਆ ਤੁਹਾਨੂੰ ਛੱਡ ਕੇ ਦੂਜੇ ਬੂਏ ਚ ਲੱਗਿਆ ਫੇ ਬਾਬਾ ਦੀਸੂ ਮੇਡੀਆਂ ਭੁੱਲਾ ਬਖਸ਼ ਲਿਓ ਉੱਚੀ ਚ ਰੋਣ ਲੱਗ ਪਿਆ ਰੋਂਦਾ ਹੀ ਆਇਆ ਜਦ 180 ਕਿਲੋ ਮੀਟਰ ਵਾਪਸ ਹੁੰਦਾ ਹੀ ਆਇਆ ਆਉਂਦੇ ਸੁੱਤਾ ਕਹਿੰਦਾ ਮੈਨੇ ਗੁਰੂ ਘਰ ਗੁਰਦਰਸਬ ਲੈ ਜਾਓ ਗੁਰੂ ਗ੍ਰੰਥ ਸਾਹਿਬ ਦੀ ਜੀ ਰੋੜ ਹੋ ਕੇ ਮੱਥਾ ਟੇਕਿਆ ਤੇ ਹੱਥ ਜੋੜ ਲਏ ਇਹ ਸੰਗਤ ਜੀ ਮੈਂ ਭੁੱਲ ਘਰ ਬੈਠਿਆ ਮੈਂ ਕਿਸੇ ਸਿਆਣੇ ਵਾਲ ਚਲਾ ਗਿਆ ਇਹ ਸੰਗਤ ਜੀ ਮੈਨੂੰ ਬਖਸ਼ ਦਿਓ ਮੈਨੂੰ ਸਾਧੂ ਗੁਰੂ ਕੋਲ ਬਖਸ਼ਾ ਦਿਓ ਫੇ ਧੰਨ ਬਾਬਾ ਹਦੀਪ ਸਿੰਘ ਜੀ ਮੈਨੂੰ ਬਖਸ਼ ਦਿਓ ਤੇ ਉੱਚੀ ਜੀ ਪਤਾ ਕੀ ਪੜਦਾ ਹੋ ਕੀ ਪੜਦਾ ਹੋ ਜੀ ਜੀ ਅਗਰ ਮੁਖੇ ਪੰਕਤੀ ਪੜੀਏ ਤੇ ਪੰਕਤੀ ਪੜ ਕੇ ਸਮਾਪਤੀ ਕਰਦੇ ਅਗਰ ਮੁਖੇ ਤਕਰੀਬਨ 5-6 ਮਿੰਟ ਸਮਾਂ ਹੋरेगा ਇਹ ਪੰਕਤੀ ਪੜੀਏ ਉਹ ਕੀ ਅੱਖ ਨਗਾ ਪਿਆਰ ਦੇ ਵਿੱਚ ਵੜ ਉੱਚੀ ਜੀ ਰੋਈ ਜਾ ਰਿਹਾ ਹੈ ਤੇ ਮੁਖਤਬ ਵਿੱਚ ਵਿੱਚ ਕਹੇ ਧੰਨ ਬਾਬਾ ਅਦੀਪ ਸਿੰਘ ਮੈਨੂੰ ਬਖਸ਼ ਲਿਓ ਕੀ ਕਹਿੰਦਾ ਧੰਨ ਬਾਬਾ ਅਦੀਪ ਸਿੰਘ ਮੈਨੂੰ ਬਖਸ਼ ਲਿਓ ਫਿਰ ਉੱਚੀ ਉੱਚੀ ਇਹ ਪੰਕਤੀ ਵਰਦਾ ਕਿਰੀ ਹਰ ਕਿਰਪਾ ਕਰਕੇ ਬਖਸ਼ ਲਿਓ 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 ਹਰ ਕਿਰਪਾ ਹਰ ਕਿਰਪਾ ਕਰਕੇ ਬਖਸ਼ ਲeo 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 ਪਾਪੀ ਵੱਡ ਗੁਨੇਕਾਰ ਓ ਪਾਪੀ ਵੱਡ ਗੁਨੇਕਾਰ ਓ ਪਾਪੀ ਵੱਡ ਗੁਨੇਕਾਰ ਉਹ ਪਾਪੀ ਵਡੁਣ ਗਾਧ ਹਰ ਕਿਰਪਾ ਕਰਕੇ ਬਖਸ਼ ਲੇ ਹੋ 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 ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਧੰ ਤਨ ਬਾਬਾ ਦੀਪ ਸਿੰਘ ਜੀ ਧੰ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਧੰ ਤਨ ਬਾਬਾ ਦੀਪ ਸਿੰਘ ਜੀ ਧੰ ਤਨ ਬਾਬਾ ਦੀਪ ਸਿੰਘ ਜੀ

ਸਿੰਘ ਜੀ ਧੰਨ ਧਨ ਬਾਬਾ ਦੀਪ ਸਿੰਘ ਜੀ ਧੰਨ ਧਨ ਬਾਬਾ ਦੀਪ ਸਿੰਘ ਜੀ ਧੰਨ ਧਨ ਬਾਬਾ ਦੀਪ ਸਿੰਘ ਜੀ ਅਸੀਂ ਖੱਤੇ ਬਹੁਤ ਕਮਾਮ ਦੇ ਕਿਸ ਅੰਤ ਨ ਪਰ ਬਾਰ ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵਡ ਗੁਰੇ ਗਾਰ ਇਕ ਕੋਈ ਬੇਨਤੀ ਕਰਦਾ ਹੈ ਬਾਰ ਬਾਰ ਏ ਬਾਬਾ ਦੀਪ ਸਿੰਘ ਜੀ ਮੈਨੂੰ ਬਖਸ਼ ਲਿਓ ਸੰਗਤ ਜੀ ਮੈਂ ਭੁੱਲ ਕਰ ਬੈਠਾ ਬਾਬਾ ਜੀ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੈਂ ਕਿਸੇ ਸਿਆਣੇ ਵੱਲ ਚਲਾ ਗਿਆ ਮੈਨੂੰ ਕਮਲੇ ਨੂੰ ਪਤਾ ਹੀ ਨਹੀਂ ਬਾਬਾ ਅਜੀਤ ਸਿੰਘ ਮੇਰੇ ਨਾਲ ਨੇ ਮੈਂ ਕਮਲਾ ਭੁੱਲ ਕਰ ਬੈਠਾ हे ਧੰਨ ਬਾਬਾ ਅਜੀਤ ਸਿੰਘ ਜੀ ਮੈਨੂੰ ਬਖਸ਼ ਲਿਓ ਮੈਨੂੰ ਬਖਸ਼ ਲਿਓ ਸਾਰੀ ਸੰਗਤ ਨੇ ਫਿਰ ਦਲਾਸਤ ਕਹਿੰਦੇ ਪੁਰਖਾ ਕੋਈ ਗੱਲ ਨਹੀਂ ਬਾਬਾ ਅਜੀਤ ਸਿੰਘ ਬੜੇ ਦਿਆਲੂ ਨੇ ਉਹ ਹਰ ਤਨੂੰ ਬਖਸ਼ਦੇ ਨੇ ਤਿੰਨ ਵੀ ਬਾਬਾ ਜੀ ਨੇ ਬਖਸ਼ ਦਿੱਤਾ ਹੈ ਭਾਗਾਂ ਵਾਲਿਓ ਜਿਹੜਾ ਇੱਕ ਵਾਰ ਬਾਬਾ ਜੀ ਦਾ ਬਣ ਜਾਵੇ ਨਾ ਫਿਰ ਬਾਬਾ ਜੀ ਹਰ ਸਮੇਂ ਉਹਦੀ ਲਾਜ ਰੱਖਦੇ ਨੇ ਉਹਦੀ ਪਿਆਜ ਰੱਖਦੇ ਨੇ ਐਡੇ ਦਿਆਲੂ ਨੇ ਤਨ ਬਾਬਾ ਜੀ ਦੇ